ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੂਰ ਬਣਜਾਰੇ ਆਏ ਹੋਏ ਆਂ। ਦੇਖੋ, ਦੁਨੀਆ ਦਾ ਸਭ ਤੋਂ ਸੋਹਣਾ ਬੱਸ ਸਟੈਂਡ ਹੈ ਜਿਹੜਾ ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂਗੇ। ਆਪਣੇ ਪਿੱਛੇ ਹੀ ਹੈ। ਬਹੁਤ ਸੋਹਣਾ ਕੰਮ ਕੀਤਾ ਹੋਇਆ ਇੱਥੋਂ ਦੇ ਸਰਪੰਚ ਵੱਲੋਂ, ਸ਼ਾਨਦਾਰ ਚੀਜ਼ ਬਣੀ ਹੋਈ ਹੈ, ਜੋ ਕਿ ਆਜੋ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਲਓ ਵੀ ਦੋਸਤੋ, ਦੇਖੋ ਦੁਨੀਆ ਦਾ ਸਭ ਤੋਂ ਸੋਹਣਾ ਬੱਸ ਸਟੈਂਡ ਗ੍ਰਾਮ ਪੰਚਾਇਤ ਵੱਲੋਂ ਬਣਾਇਆ ਗਿਆ ਪਿੰਡ ਤੂਰ ਬਣਜਾਰਾ, ਹਰਪ੍ਰੀਤ ਸਰਪੰਚ ਵੱਲੋਂ। ਦੇਖੋ ਕਿੰਨੀ ਸੋਹਣੀ ਚੀਜ਼ ਬਣਾਈ ਗਈ ਹੈ। ਇੱਧਰਲੀ ਸਾਈਡ ਵੀ ਕੁਰਸੀਆਂ ਲਾ ਰੱਖੀਆਂ ਨੇ ਤੇ ਇੱਧਰਲੀ ਸਾਈਡ ਵੀ। ਤੇ ਤੁਸੀਂ ਡਿਜ਼ਾਈਨ ਦੇਖੋ, ਅੰਗਰੇਜ਼ਾਂ ਵਾਲਾ ਕਿਲ੍ਹਾ ਹੀ ਬਣਾ ਰੱਖਿਆ ਬਾਈ ਨੇ, ਪੂਰੀ ਸਹੂਲਤ ਹੈ। ਤੇ ਗਰਮੀਆਂ ਦਾ ਟਾਈਮ ਹੈ, ਦੇਖੋ ਪੱਖਾ ਵੀ ਚੱਲ ਰਿਹਾ ਉੱਪਰ। ਰਾਜੇ ਮਹਾਰਾਜਿਆਂ ਦੇ ਕਿਲ੍ਹਿਆਂ ਵਰਗੀ ਦਿੱਖ ਦੇ ਰੱਖੀ ਆ ਬਾਈ ਨੇ। ਤੇ ਆ ਬੈਠਣ ਨੂੰ ਸਹੂਲਤ ਦੇਖੋ ਸਵਾਰੀਆਂ ਦੇ, ਕਿਵੇਂ ਮਰਜ਼ੀ ਆਰਾਮ ਨਾਲ ਬਹਿ ਕੇ ਬੱਸ ਦੀ ਉਡੀਕ ਕਰ ਸਕਦੇ ਨੇ। ਤੇ ਅੱਜ ਆਪਾਂ ਬਾਹਰਲੀ ਸਾਈਡੋਂ ਵੀ ਦਿਖਾਉਣੇ ਆ। ਬਹੁਤ ਸੋਹਣਾ ਕੰਮ ਕੀਤਾ ਹੋਇਆ, ਸ਼ਾਬਾਸ਼ ਦੇਣ ਦਾ ਹੱਕ ਬਣਦਾ। ਤੇ ਦੇਖੋ ਇੱਧਰ ਹੱਥ ਵਗੈਰਾ ਧੋਣ, ਇੱਧਰ ਬਾਥਰੂਮ ਵੀ ਬਣਿਆ ਹੋਇਆ ਹੈਗਾ। ਤੇ ਸਾਰੀਆਂ ਸਹੂਲਤਾਂ ਦਿੱਤੀਆਂ ਹੋਈਆਂ ਨੇ ਬਾਈ ਨੇ, ਬਹੁਤ ਸੋਹਣੀ ਦਿੱਖ ਬਣਾਈ ਗਈ ਹੈ। ਤੇ ਇੱਧਰਲੀ ਸਾਈਡ ਵੀ ਉਸੇ ਤਰ੍ਹਾਂ ਦੇਖੋ, ਪੂਰਾ ਵਧੀਆ ਰੰਗ ਰੋਗਨ ਕਰਕੇ ਡਿਜ਼ਾਈਨ ਤਾਂ ਦੇਖੋ ਤੁਸੀਂ ਤਿਆਰ ਕੀਤਾ ਹੋਇਆ। ਤੇ ਕਮੈਂਟਾਂ 'ਚ ਇੱਕ ਸ਼ਾਬਾਸ਼ ਜ਼ਰੂਰ ਬਣਦੀ ਹੈ ਦੇਣੀ ਬਾਈ ਨੂੰ, ਤੇ ਆਪੋ ਆਪਣੀ ਰਾਏ ਜ਼ਰੂਰ ਦਿਓ ਕਮੈਂਟ ਕਰਕੇ। ਤੇ ਉਧਰ ਯਾਦਗਾਰੀ ਗੇਟ ਵੀ ਬਣਿਆ ਹੋਇਆ ਪਿੰਡ ਦਾ, ਤੇ ਆਹ ਬੱਸ ਸਟੈਂਡ ਬਣਿਆ ਹੋਇਆ ਸਾਰਾ। ਤੇ ਆਹ ਫਰੰਟ ਆ ਗਿਆ, ਦੇਖੋ ਮੇਨ ਰੋਡ ਤੇ ਬਣਿਆ ਹੋਇਆ ਹੈ। ਜਦੋਂ ਵੀ ਆਪਾਂ ਦਿੜਬੇ ਤੋਂ ਸੰਗਰੂਰ ਨੂੰ ਜਾਂਦੇ ਹਾਂ ਜਾਂ ਸੰਗਰੂਰ ਤੋਂ ਦਿੜਬੇ ਆਉਣੇ ਆ, ਤੇ ਤੁਸੀਂ ਆ ਕੇ ਇਹ ਚੀਜ਼ ਦੇਖ ਸਕਦੇ ਹੋ। ਰੂਹ ਖੁਸ਼ ਹੁੰਦੀ ਹੈ ਦੇਖ ਕੇ। ਤੂਰ ਬਣਜਾਰਾ ਪਿੰਡ ਹੈ, ਜ਼ਿਲ੍ਹਾ ਸੰਗਰੂਰ 'ਚ ਹੀ ਪੈਂਦਾ ਹੈ। ਤੇ ਆ ਕੇ ਤੁਸੀਂ ਦੇਖ ਸਕਦੇ ਹੋ।